ਆਹ ਦੇਖ ਸਕਦੇ ਹੋ ਜੀ, ਗੱਡੀ ਜਮਾਂ ਖਤਮ ਹੀ ਹੋ ਗਈ, ਜਮਾਂ ਇਕੱਠੀ ਹੋ ਗਈ।
ਜਦੋਂ ਪੁਲ ਤੋਂ ਚੜੀ ਐ ਐ ਚੜਿਆ ਤੇ ਸਿੱਧੀ ਉੱਡ ਗਈ।
ਮੁਕਤਸਰ ਰੋਡ ਤੱਕ ਸੈਦੋ ਚੱਕ ਨਹੀਂ ਹੈਗਾ, ਫੈਕਟਰੀ ਏ, ਉੱਥੇ ਐਵੇਂ ਰੈਂਪ ਸੀ, ਉੱਥੇ ਰੈਂਪ ਤੋਂ ਸਿੱਧਾ ਉੱਠ ਕੇ ਉੱਤੇ ਟੱਲੀ ਤੇ ਸਿੱਧੀ
ਉਹਦਾ ਗੱਡੀ ਵੀ ਵੱਡੀ ਸੀ ਨਾ, ਤੇਜ਼ ਵਾਲੀਆਂ ਹੁੰਦੀਆਂ। ਪੰਜ ਤਾਂ ਵੱਜ ਗਈ ਯਾਰ ਗੱਡੀ ਦੀ ਭੈਣ ਚੋਦ ਪੱਕੀ ਤਾਂ ਹੋਈ।
ਉਹੀ ਤਾਂ ਕਹਿਣਾ, ਸ਼ੁਕਰ ਪਰਮਾਤਮਾ ਦਾ ਜਿਹੜਾ ਜਾਨ ਬਚ ਗਈ ਆ, ਚੀਜ਼ਾਂ ਤਾਂ ਬਣ ਗਈਆਂ।
ਮੈਨੂੰ ਫੋਨ ਕਰੀ ਆ, ਫੋਨ ਕੀਤਾ ਹੁੰਦਾ ਜਦੋਂ ਸਾਈਡ ਤੋਂ ਮੈਡੀਕਲ ਤੋਂ ਤੋਰਤਾ ਨਾ।
ਆਹ ਦੇਖ ਸਕਦੇ ਹੋ ਜੀ, ਆਹ ਸਪੈਦੇ ਚ ਵੱਜੀ। ਬਹੁਤ ਹੀ ਭਿਆਨਕ accidente ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਗੱਡੀ ਇੱਥੋਂ ਗਈ ਹੈ, ਆਹ ਬ੍ਰੇਕ ਇੱਥੋਂ ਲੱਗਦੇ ਗਏ ਆ, ਇੱਥੋਂ ਜਾਂਦੀ ਜਾਂਦੀ ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਸਪੈਦੇ ਨਾਲ ਵੀ ਖਈ ਹੈ। ਆਹ ਸਪੈਦੇ ਨਾਲ ਖਹਿ ਕੇ ਆਹ ਗੱਡੀ ਦੇ ਅਗਲੀਆਂ ਲਾਈਟਾਂ ਵਾਲਾ ਜਿਹੜਾ ਉਹ ਪਈ ਹੈ ਟੁੱਟੇ ਬਲਬ, ਤੇ ਆਹ ਹੋਰ ਵੀ ਸਮਾਨ ਜਿਹੜਾ ਅਗਲਾ ਹੁੰਦਾ ਬੈਂਪਰ ਕੋਲੇ ਆਹ ਟੁੱਟਿਆ ਪਿਆ। ਇੱਥੋਂ ਖਹਿ ਕੇ ਜੀ ਗੱਡੀ ਫੇਰ ਵੱਜੀ ਆ ਇੱਧਰ ਆਹ ਸਪੈਦੇ ਨਾਲ। ਆਹ ਤੁਸੀਂ ਦੇਖ ਸਕਦੇ ਹੋ ਸਪੈਦੇ ਦੇ ਪੂਰੇ ਜਿਹੜੇ ਸਾਕਾਂ ਐ ਲਾ ਤੇ, ਬਹੁਤ ਤੇਜ਼ ਵੱਜੀ ਹੈ। ਇੱਥੇ ਆਹ ਗੱਡੀ ਦੀਆਂ ਲਾਈਟਾਂ ਟੁੱਟੀਆਂ ਪਈਆਂ ਜੀ। ਇੱਥੋਂ ਬਾਈ ਦੱਸਦੇ ਆ ਬਈ ਆਹ ਢੇਰੀ ਤੋਂ ਗੱਡੀ ਦਸ ਪੰਦਰਾਂ ਫੁੱਟ ਤਾਂ ਗਈ ਹੈ। ਜਦੋਂ ਇੱਥੋਂ ਗਈ ਤਾਂ ਉਹ ਸਪੈਦੇ ਨਾਲ ਵੱਜੀ ਉਹਦੇ, ਉਹ ਸਪੈਦਾ ਜਿਹੜਾ ਵੱਢਿਆ ਪਿਆ। ਤੇ ਗੱਡੀ ਦੀ ਤੁਹਾਨੂੰ ਹਾਲਤ ਦਿਖਾਉਣੇ ਆ, ਬਹੁਤ ਹੀ ਭੈੜਾ accidente ਹੋਇਆ। ਬਾਕੀ ਬਾਈ ਵੈਸੇ ਤਾਂ ਚਲੋ ਠੀਕ ਹੈ, ਆਪ ਹੀ ਬਾਈ ਵਿੱਚੋਂ ਨਿਕਲ ਕੇ ਗੱਡੀ ਤੋਂ ਗਿਆ, ਜਾਨੀ ਨੁਕਸਾਨ ਤੋਂ ਤਾਂ ਜਾਨੀ ਬਚਤ ਆ ਵਾਹਿਗੁਰੂ ਦੀ ਕਿਰਪਾ ਨਾਲ। ਆ ਤੁਸੀਂ ਗੱਡੀ ਦੇ ਹਾਲਾਤ ਦੇਖ ਸਕਦੇ ਹੋ, ਜਮਾਂ ਖਤਮ ਹੀ ਹੋ। ਆਹ ਦੇਖ ਸਕਦੇ ਹੋ ਜੀ, ਗੱਡੀ ਜਮਾਂ ਖਤਮ ਹੀ ਹੋ ਗਈ, ਜਮਾਂ ਇਕੱਠੀ ਹੋ ਗਈ।
ਜਦੋਂ ਪੁਲ ਤੋਂ ਚੜੀ ਐ ਐ ਚੜਿਆ ਤੇ ਸਿੱਧੀ ਉੱਡ ਗਈ।
ਮੁਕਤਸਰ ਰੋਡ ਤੱਕ ਸੈਦੋ ਚੱਕ ਨਹੀਂ ਹੈਗਾ, ਫੈਕਟਰੀ ਏ, ਉੱਥੇ ਐਵੇਂ ਰੈਂਪ ਸੀ, ਉੱਥੇ ਰੈਂਪ ਤੋਂ ਸਿੱਧਾ ਉੱਠ ਕੇ ਉੱਤੇ ਟੱਲੀ ਤੇ ਸਿੱਧੀ।
ਉਹਦਾ ਗੱਡੀ ਵੀ ਵੱਡੀ ਸੀ ਨਾ, ਤੇਜ਼ ਵਾਲੀਆਂ ਹੁੰਦੀਆਂ। ਪੰਜ ਤਾਂ ਵੱਜ ਗਈ ਯਾਰ ਗੱਡੀ ਦੀ ਭੈਣ ਚੋਦ ਪੱਕੀ ਤਾਂ ਹੋਈ।
ਉਹੀ ਤਾਂ ਕਹਿਣਾ, ਸ਼ੁਕਰ ਪਰਮਾਤਮਾ।
ਪਰਮਾਤਮਾ ਦਾ ਜਰ ਜਾਨ ਬਚ ਗਈ ਆ, ਚੀਜ਼ਾਂ ਤਾਂ ਬਣ ਗਈਆਂ।
ਮੈਨੂੰ ਫੋਨ ਕਰੀ ਯਾਰ, ਫੋਨ ਕੀਤਾ ਹੁੰਦਾ ਜਦੋਂ ਸੜਕ ਤੋਂ ਮੈਡੀਕਲ ਤੋਂ ਤੋੜਤਾ ਨਾ।
ਆਹ ਦੇਖ ਸਕਦੇ ਹੋ ਜੀ, ਆਹ ਛਪੈਦੇ ਚ ਵੱਜੀ ਹੈ। ਆਹ ਛਪੈਦਾ ਸਾਰਾ ਥੱਲੇ ਸੁੱਟਤਾ, ਜਮਾਂ ਚੂਰਾ ਚੂਰੀ ਹੋ ਗਈ। ਆਹ ਗੱਡੀ ਦੀ ਬੈਟਰੀ ਹੈ ਬਈ, ਯਾਨੀ ਇੰਨਾ ਭੈੜਾ accidente ਹੋਇਆ, ਨਿਕਲ ਕੇ ਬਾਹਰ ਆ ਗਈ। ਹਾਂ, ਬੰਦਾ ਤਾਂ ਬਚ ਗਿਆ। ਆ ਢਲਮਾ ਸਾਧ ਕੋਲੇ ਬਈ। ਆਹ ਦੇਖ ਸਕਦੇ ਹੋ ਬਈ, ਇੱਥੋਂ ਵੱਜਿਆ ਛਪੈਦੇ ਦੇ ਨਾਲ, ਆਹ ਇਕੱਠੀ ਕਰ, ਫੇਰ ਇੱਥੋਂ ਆ ਟਾਇਰ ਵੱਜਿਆ, ਆਹ ਟਾਇਰ ਵੀ ਲੈ ਕੇ ਜਮਾਂ ਪਾਸੇ ਸਿੱਟਤਾ। ਉਹ ਮਗਰੋਂ ਫੇਰ ਉਧਰ ਇਕੱਠੀ ਕੀਤੀ ਪਈ। ਜਮਾਂ ਹੀ ਗੱਡੀ ਯਾਨੀ ਇਕੱਠੀ ਕਰਤੀ। ਬਹੁਤ ਭੈੜਾ accidente ਹੋਇਆ, ਪਰ ਮਹਾਰਾਜ ਦੀ ਕਿਰਪਾ ਨਾਲ ਜਾਨੀ ਨੁਕਸਾਨ ਤੋਂ ਬਾਈ ਦੀ ਬਚਤ ਹੈ।
ਉਹਦੇ ਮਗਰ ਮਗਰ ਹੀ ਕਰ ਲਿਆ ਇਹਦੇ ਕੋਲੋਂ ਨਾ। ਪਹਿਲਾਂ ਤਾਂ ਤੈਨੂੰ ਉਹਦੇ ਨਾਲ ਗੱਲਾਂ ਕਰੀ ਜਾਂਦਾ, ਮੈਨੂੰ ਫੋਨ ਤੇ ਫੋਨ ਕਰੀ ਜਾਂਦਾ, ਉਹ ਮੈਂ ਕਿਹੜੀ ਝੂਠਾ ਆ ਗਿਆ। ਤੂੰ ਸਮਝਾਈ ਜਾਂਦਾ ਜੇ ਬੰਦਾ ਜਾਂਦਾ, ਤੂੰ ਮੈਨੂੰ ਦੱਸਦਾ ਨਹੀਂ, ਮੈਂ ਤੇਰੇ ਨਾਲ ਲੜਨਾ।